ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਹੈ ਉਹ ਅਣਮਿੱਥੇ ਸਮੇਂ ਵਾਸਤੇ ਜਿਹੜੀ ਹੈ ਮੁਲਤਵੀ ਕਰ ਦਿੱਤੀ ਹੈ। ਔਰ ਇਹ ਮੁਲਤਵੀ ਉਦੋਂ ਕੀਤੀ ਗਈ ਹੈ ਜਦੋਂ ਪੰਜਾਬ ਦੇ ਵਿੱਚ ਇੱਕ ਪਾਸੇ ਕਿਸਾਨ ਅੰਦੋਲਨ ਚੱਲਿਆ ਹੋਇਆ ਔਰ ਇਹ ਤੋਂ ਵੀ ਅਹਿਮ ਜਦੋਂ ਬਸਪਾ ਮੀਟਿੰਗ ਦੇ ਦੌਰਾਨ ਇਹ ਐਲਾਨ ਕਰ ਦਿੰਦੀ ਆ ਵੀ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ, ਅਸੀਂ ਇਹਦੇ ਵਿੱਚ ਅਕਾਲੀ ਦਲ ਨਾਲ ਕਿਸੇ ਕਿਸਮ ਦੀ ਕੋਈ ਭਾਈਵਾਲੀ ਨਹੀਂ ਰੱਖਣੀ, ਕਿਸੇ ਕਿਸਮ ਦਾ ਸਾਡਾ ਜਿਹੜਾ ਗੱਠਜੋੜ ਆ ਉਹ ਨਹੀਂ ਹੈਗਾ। ਜਦੋਂ ਰਣਧੀਰ ਸਿੰਘ ਬੈਨੀਵਾਲ ਜਿਹੜੇ ਕੋਆਰਡੀਨੇਟਰ ਨੇ ਕੇਂਦਰੀ ਪਾਰਟੀ ਦੇ ਕੇਂਦਰੀ ਮਾਮਲਿਆਂ ਦੇ ਬਾਰੇ, ਉਹ ਕਹਿੰਦੇ ਆ ਵੀ ਸਾਡਾ ਅਕਾਲੀ ਦਲ ਦੇ ਨਾਲ ਗੱਠਜੋੜ ਜਿਹੜਾ ਇਹ ਟੁੱਟ ਚੁੱਕਾ। ਉਹਦਾ ਕਾਰਨ ਇਹ ਪਹਿਲਾਂ ਵੀ ਇਹ ਗੱਲ ਦੱਸ ਚੁੱਕੇ ਆ ਵੀ ਜਦੋਂ ਵੀ ਅਕਾਲੀ ਦਲ ਕਿਤੇ ਵੱਡੀਆਂ ਰੈਲੀਆਂ ਕਰਦਾ, ਤਕਰੀਰ ਕਰਦਾ, ਕੋਈ ਮੀਟਿੰਗ ਹੁੰਦੀ ਹੈ, ਸਾਨੂੰ ਤਾਂ ਇਹ ਬੁਲਾਉਂਦੇ ਹੀ ਨਹੀਂ ਆ। ਪਰ ਮਾਇਆਵਤੀ ਹੋਣਾਂ ਨੇ ਇਹ ਗੱਲ ਆਖੀ ਸੀਗੀ ਵੀ ਨਹੀਂ, ਇਹ ਗੱਠਜੋੜ ਚੱਲੇਗਾ। ਪਰ ਆਖਰਕਾਰ ਇਹ ਸਾਰੀਆਂ ਗੱਲਾਂ ਦੇ ਉੱਤੇ ਵਿਸ਼ਰਾਮ ਚਿੰਨ੍ਹ ਲੱਗ ਗਿਆ, ਫੁੱਲ ਸਟਾਪ ਲੱਗ ਗਿਆ, ਕਿਉਂਕਿ ਬਸਪਾ ਨੇ ਅਧਿਕਾਰਕ ਤੌਰ ਦੇ ਉੱਤੇ ਇਹ ਐਲਾਨ ਕਰ ਦਿੱਤਾ ਕਿ ਸਾਡਾ ਗੱਠਜੋੜ ਜਿਹੜਾ ਇਹ ਟੁੱਟ ਚੁੱਕਾ। ਹੁਣ ਆਪਾਂ ਚੱਲਦੇ ਹਾਂ ਸਾਲ 1996 ਦੇ ਵਿੱਚ, ਜਦੋਂ ਭਾਰਤ ਦੇ ਵਿੱਚ ਲੋਕ ਸਭਾ ਚੁਣਾਵ ਸੀਗੇ। ਉਸ ਵੇਲੇ ਅਕਾਲੀ ਦਲ ਬਾਦਲ ਨੇ ਬਸਪਾ ਦੇ ਨਾਲ ਗੱਠਜੋੜ ਕੀਤਾ ਸੀ। 13 ਸੀਟਾਂ ਸੀਗੀਆਂ ਪੰਜਾਬ ਦੀਆਂ ਔਰ ਇਸ ਗੱਠਜੋੜ ਨੇ 11 ਸੀਟਾਂ ਜਿੱਤੀਆਂ ਸੀ। 8 ਸੀਟਾਂ ਅਕਾਲੀ ਦਲ ਨੇ ਜਿੱਤੀਆਂ ਸੀਗੀਆਂ, 3 ਸੀਟਾਂ ਬਸਪਾ ਨੇ ਜਿੱਤੀਆਂ ਸੀ, ਜਿਹਦੇ ਵਿੱਚ ਫਿਰੋਜ਼ਪੁਰ, ਹੁਸ਼ਿਆਰਪੁਰ ਤੇ ਇੱਕ ਫਿਲੌਰ ਦੀ ਸੀਟ ਹੋਇਆ ਕਰਦੀ ਸੀ। ਉਹਨਾਂ ਦਿਨਾਂ ਦੇ ਵਿੱਚ ਇਹ ਸੀਟਾਂ ਜਿੱਤੀਆਂ ਸੀਗੀਆਂ। 97 ਦੇ ਵਿੱਚ ਫਿਰ ਜਦੋਂ ਅਟਲ ਬਿਹਾਰੀ ਵਾਜਪੇਈ ਹੋਣਾਂ ਦੀ ਗਵਰਨਮੈਂਟ ਬਣਦੀ ਆ ਤਾਂ ਅਕਾਲੀ ਦਲ ਬਸਪਾ ਨੂੰ ਛੱਡ ਦਿੰਦਾ, ਇਹਨਾਂ ਦਾ ਸਾਥ ਫੜ ਲੈਂਦਾ। ਵਿਧਾਨ ਸਭਾ ਚੁਣਾਵ ਸੀਗੇ, ਚੋਣਾਂ ਸੀਗੀਆਂ ਪੰਜਾਬ ਦੇ ਵਿੱਚ 1997 ਦੇ ਵਿੱਚ, ਇਹਨਾਂ ਦਾ ਸਾਥ ਛੱਡ ਦਿੰਦੇ ਆ ਤੇ ਸਾਥ ਫੜ ਲੈਂਦੇ ਆ ਭਾਜਪਾ ਦਾ। ਖੈਰ 1997 ਤੋਂ ਲੈ ਕੇ 2020 ਤੱਕ ਜਿਹੜਾ ਇਹ ਗੱਠਜੋੜ ਬਹੁਤ ਸੋਹਣਾ ਚੱਲਿਆ। ਹੁਣ ਇਹ 2020 ਦੇ ਵਿੱਚ ਟੁੱਟਿਆ ਕਿਸ ਕਰਕੇ? ਕਿਉਂਕਿ ਕਿਸਾਨ ਅੰਦੋਲਨ ਸ਼ੁਰੂ ਹੋ ਗਿਆ ਸੀ। ਇੱਕ ਪਾਸੇ ਹੁਣ ਜਿੱਥੇ ਬਸਪਾ ਨੇ ਸਾਥ ਛੱਡ ਦਿੱਤਾ, ਕਿਆਸਰਾਈਆਂ ਇਹ ਸੀਗੀਆਂ ਵੀ ਅਕਾਲੀ ਦਲ ਇੱਕ ਵਾਰ ਫੇਰ ਤੋਂ ਭਾਜਪਾ ਦੇ ਨਾਲ ਹੱਥ ਮਿਲਾਉਣ ਨੂੰ ਬੇਤਾਬ ਹੈ ਔਰ ਇਹ ਹੱਥ ਸਮਝੋ ਮਿਲਿਆ ਕਿ ਮਿਲਿਆ। ਪਰ ਇਹ ਸਭ ਦੇ ਵਿੱਚ ਕਿਸਾਨ ਅੰਦੋਲਨ ਫੇਰ ਆ ਗਿਆ, ਉਧਰੋਂ ਬਸਪਾ ਨੇ ਸਾਥ ਛੱਡ ਦਿੱਤਾ, ਭਾਜਪਾ ਇਹਨਾਂ ਨੂੰ ਅੱਖਾਂ ਵਿਖਾ ਰਹੀ ਹੈ। ਮਸਲਾ ਕੀ ਹੈ? ਸੀਟ ਸ਼ੇਅਰਿੰਗ ਦਾ। ਹੁਣ ਅਕਾਲੀ ਦਲ ਵਾਸਤੇ ਸਿਚੁਏਸ਼ਨ ਜਿਹੜੀ ਹੈ ਇਹ ਬੜੀ ਟਫ ਹੋ ਗਈ ਹੈ, ਔਕਵਰਡ ਹੋ ਗਈ ਹੈ ਕਿ ਅਕਾਲੀ ਦਲ ਇਸ ਸਾਰੀ ਸਮੀਕਰਨ ਦੇ ਵਿੱਚ ਜਿੱਥੇ ਤਣਾਅ ਬਣਿਆ ਹੋਇਆ, ਜਿੱਥੇ ਇਸ ਵੇਲੇ ਕਿਸਾਨ ਉਬਾਲੇ ਮਾਰ ਰਹੇ ਆ, ਬਾਰਡਰਾਂ ਦੇ ਉੱਤੇ ਬੈਠੇ ਆ, ਭਾਵੇਂ ਉਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਰਬੜ ਦੀਆਂ ਗੋਲੀਆਂ ਉਹਨਾਂ ਦੇ ਉੱਤੇ ਚਲਾਈਆਂ ਜਾ ਰਹੀਆਂ, ਇਹ ਸਭ ਦੇ ਵਿੱਚ ਕੀ ਅਕਾਲੀ ਦਲ ਗੱਠਜੋੜ ਕਰੂਗਾ ਭਾਜਪਾ ਦੇ ਨਾਲ? ਔਰ ਦੂਜੇ ਪਾਸੇ ਯਾਤਰਾ ਮੁਲਤਵੀ ਕਰਨਾ, ਹਾਲਾਂਕਿ ਇਹਦੇ ਦੋ ਕਾਰਨ ਹੋ ਸਕਦੇ ਆ, ਕਿਉਂਕਿ ਅਕਾਲੀ ਦਲ ਦਾ ਬਹੁਤ ਵੱਡਾ ਵੋਟ ਬੈਂਕ ਜਿਹੜਾ ਇਹ ਪਿੰਡਾਂ ਦੇ ਵਿੱਚ ਦੀ ਆਉਂਦਾ ਤੇ ਪਿੰਡਾਂ ਵਿੱਚ ਇਸ ਵੇਲੇ ਕਿਸਾਨ ਜਿਹੜੇ ਆ ਉਹ ਘਟਦੇ ਜਾ ਰਹੇ ਆ, ਕਿਉਂਕਿ ਕਿਸਾਨ ਤਾਂ ਜਿਹੜੇ ਵਹੀਰਾਂ ਘੱਤ ਕੇ ਪਹੁੰਚ ਗਏ ਆ ਸ਼ੰਭੂ ਬਾਰਡਰ ਤੇ, ਜਾਣਾ ਇਹਨਾਂ ਨੇ ਦਿੱਲੀ ਆ, ਹਰਿਆਣਾ ਨੇ ਇਹਨਾਂ ਨੂੰ ਰੋਕ ਲਿਆ ਸ਼ੰਭੂ ਬਾਰਡਰ ਦੇ ਉੱਤੇ। ਹੋ ਸਕਦਾ ਕਿ ਅਕਾਲੀ ਦਲ ਨੂੰ ਇਦਾਂ ਲੱਗਦਾ ਹੋਵੇ ਵੀ ਫਿਲਹਾਲ ਵਾਸਤੇ ਇਹ ਜਿਹੜੀ ਯਾਤਰਾ ਵਾ, ਪੰਜਾਬ ਬਚਾਓ ਯਾਤਰਾ, ਇਹਨੂੰ ਮੁਲਤਵੀ ਕਰ ਦਿਓ, ਕਿਸਾਨ ਜਿਹੜੇ ਆ ਇਹ ਵਾਪਸ ਆ ਜਾਣ ਤਾਂ ਫੇਰ ਸ਼ੁਰੂ ਕਰਾਂਗੇ। ਪਰ ਜੇ ਅਕਾਲੀ ਦਲ ਬਾਦਲ ਇਕੱਲਿਆਂ ਚੋਣ ਲੜਦਾ ਤੇ ਸਿਚੁਏਸ਼ਨ ਜਿਹੜੀ ਹੈ ਟਫ ਹੋ ਜਾਵੇਗੀ।
ਕਿਉਂਕਿ ਸਰਵੇ ਰਿਪੋਰਟਾਂ ਮੁਤਾਬਕ ਅਕਾਲੀ ਦਲ ਨੂੰ ਇੱਕ ਸੀਟ ਮਿਲਦੀ ਹੈ। ਹਾਲਾਂਕਿ ਇਹ ਸਰਵੇ ਰਿਪੋਰਟ ਹੈ, ਇਹਨਾਂ ਦਾ ਹਕੀਕਤ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ, ਦੂਰ ਹੁੰਦਾ, ਪਰ ਕਿਤੇ ਨਾ ਕਿਤੇ ਜਿਹੜੀਆਂ ਸਰਵੇ ਰਿਪੋਰਟਸ ਹੈਗੀਆਂ ਇਹ ਲਾਗੇ ਛਾਗੇ ਬੰਦੇ ਨੂੰ ਕਰ ਦਿੰਦੀਆਂ। ਉਹਦਾ ਜਿਹੜਾ ਹੋਮਵਰਕ ਆ ਉਹਨੂੰ ਬਿਹਤਰ ਕਰਨ ਦੇ ਵਿੱਚ ਇਹ ਜਿਹੜੀਆਂ ਸਰਵੇ ਰਿਪੋਰਟਸ ਹੁੰਦੀਆਂ ਇਹ ਸਹਾਈ ਹੁੰਦੀਆਂ, ਤਾਂ ਜੋ ਬੰਦਾ ਜਿਹੜਾ ਜਾਂ ਪੋਲੀਟੀਕਲ ਪਾਰਟੀ ਹੈ ਕਿਸੇ ਚੋਣ ਨਤੀਜੇ ਦੇ ਉੱਤੇ ਚੰਗੀ ਥਾਂ ਦੇ ਉੱਤੇ ਪਹੁੰਚ ਜਾਵੇ। ਸੋ ਅਕਾਲੀ ਦਲ ਵਾਸਤੇ ਸਿਚੁਏਸ਼ਨ ਜਿਹੜੀ ਹੈ ਇਹ ਬੜੀ ਔਕਵਰਡ ਬਣ ਗਈ ਹੈ, ਟਫ ਬਣ ਗਈ ਹੈ। ਬਸਪਾ ਨੇ ਸਾਥ ਛੱਡ ਦਿੱਤਾ, ਭਾਜਪਾ ਅੱਖਾਂ ਵਿਖਾ ਰਹੀ ਹੈ ਔਰ ਕਿਸਾਨ ਅੰਦੋਲਨ ਇੱਕ ਵਾਰ ਫੇਰ ਸ਼ੁਰੂ ਹੋ ਗਿਆ। ਸੋ ਅਕਾਲੀ ਦਲ ਨੂੰ ਇਸ ਸਭ ਦੇ ਵਿੱਚ ਜਿਹੜੀ ਪੰਜਾਬ ਬਚਾਓ ਯਾਤਰਾ ਵਾ ਉਹ ਮੁਲਤਵੀ ਕਰਨੀ ਪਈ ਆ। ਅਕਾਲੀ ਦਲ ਦਾ ਭਵਿੱਖ ਕੀ ਹੋਏਗਾ ਇਹ ਤਾਂ ਸਮਾਂ ਦੱਸੇਗਾ, ਪਰ ਇਹ ਜ਼ਰੂਰ ਕਹਿ ਸਕਦੇ ਹਾਂ ਵੀ ਇਸ ਵੇਲੇ ਅਕਾਲੀ ਦਲ ਜਿਹੜਾ ਇਹ ਵਿੱਚ ਵਿਚਾਲੇ ਫਸ ਗਿਆ।
Subscribe to One India channel and never miss an update.